ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਮੈਨੇਜਮੈਂਟ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਚੇ ਕਾਮੇ ਪੱਕੇ ਕਰੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ। ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੱਕੇ ਕਰੋ, ਪੱਕੇ ਕਰੋ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਅਹ ਕਿਹੜੀ ਪੋਸਟ ਤੇ ਹੋ ਜੀ?
ਅਸੀਂ C H B private outsource 'ਤੇ ਕੰਮ ਕਰਦੇ ਹਾਂ ਜੀ, ਬਿਜਲੀ ਬੋਰਡ ਦੇ।
ਕਿੰਨੇ ਕੁ ਸਮੇਂ ਤੋਂ ਬਾਈ ਜੀ ਇਸ ਤਰ੍ਹਾਂ ਕੰਮ ਪ੍ਰਾਈਵੇਟ?
ਅਸੀਂ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਲੱਗੇ ਹੋਏ ਹਾਂ, ਪ੍ਰਾਈਵੇਟ ਕੰਮ ਕਰ ਰਹੇ ਹਾਂ ਸਾਰੇ ਜਾਣੇ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੰਮਕਾਰ ਵੀ ਤੁਸੀਂ ਬੰਦ ਕਰ ਦਿੱਤਾ ਗਿਆ, ਕਿਹੜੀਆਂ ਮੰਗਾਂ ਨੇ ਮੇਨ ਤੁਹਾਡੀ?
ਮੰਗਾਂ ਸਾਡੀ ਪਹਿਲੀ ਮੰਗ ਤਾਂ ਇਹ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ। ਅਸੀਂ ਇੰਨੇ ਸਮੇਂ ਤੋਂ ਪ੍ਰਾਈਵੇਟ ਕੰਮ ਕਰਦੇ ਆ ਰਹੇ ਹਾਂ ਮਹਿਕਮੇ ਦੇ ਵਿੱਚ। ਕੰਮ ਅਸੀਂ ਸਰਕਾਰੀ ਕਰਦੇ ਹਾਂ, ਪਰ ਹੈ ਅਸੀਂ ਕੱਚੇ।
ਤਾਂ ਬਾਈ ਜੀ, ਕੋਈ ਡਿਊਟੀ ਦਾ ਟਾਈਮ ਵੀ ਹੁੰਦਾ ਕਿ ਇੰਨੇ ਘੰਟੇ ਡਿਊਟੀ ਕਰਨੀ ਹੈ ਤੁਹਾਡੀ ਤੋਂ?
ਸਾਡਾ ਵਰਕ ਆਰਡਰ ਦੇ ਮੁਤਾਬਕ ਸੱਤ ਤੋਂ ਅੱਠ ਘੰਟੇ ਦਾ ਸਮਾਂ ਸਾਡੀ ਡਿਊਟੀ ਦਾ, ਪਰ ਸਾਡੇ ਕੋਲੋਂ ਵੱਧ ਸਮੇਂ ਦਾ ਵੀ ਕੰਮ ਲਿਆ ਜਾਂਦਾ।
ਤਾਂ ਜਿਵੇਂ ਬਾਈ ਜੀ ਕੋਈ ਪਿਛਲੇ ਦਿਨਾਂ ਦੇ ਵਿੱਚ ਹਨੇਰੀ ਵਗੈਰਾ, ਤੂਫਾਨ ਵਗੈਰਾ ਕਈ ਤਰ੍ਹਾਂ ਦੇ ਆਏ, ਉਸ ਦੇ ਵਿੱਚ ਵੀ ਤੁਹਾਡੇ ਹੀ ਮੁਲਾਜ਼ਮਾਂ ਨੇ ਕੰਮ ਕੀਤਾ ਸਾਰਾ ਜਾਂ ਕਿਵੇਂ?
ਹਾਂਜੀ, ਸਾਡੇ ਸਾਰੇ ਕੱਚੇ ਕਾਮਿਆਂ ਨੇ ਹੀ ਕੰਮ ਕੀਤਾ ਹੈ। ਜੋ ਹਨੇਰੀ ਆਈ ਹੈ, ਉਹਨਾਂ ਨੇ ਦਿਨ ਰਾਤ ਇੱਕ ਕਰਕੇ ਉਹ ਬਿਜਲੀ ਨੂੰ ਬਹਾਲ ਕੀਤਾ, ਘਰ ਘਰ ਦੇ ਵਿੱਚ ਲਾਈਟ ਚਲਾਈ, ਪੱਖੇ ਚਲਾਏ, ਆਪ ਗਰਮੀ ਦੇ ਵਿੱਚ ਹੋ ਕੇ, ਪਰ ਲੋਕਾਂ ਨੂੰ ਸੁੱਖੀ ਦਾ ਸਾਹ ਦਿੱਤਾ।
ਅਹ ਕਿੰਨੇ ਕੁ ਮੁਲਾਜ਼ਮ ਨੇ ਤੁਹਾਡੇ ਨਾਲ ਅੱਗੇ?
ਸਾਡੇ ਉਰੇ ਮਾਛੀਵਾੜਾ ਸਬ ਡਿਵੀਜ਼ਨ ਦੇ ਪੱਚੀ ਤੋਂ ਤੀਹ ਕਾਮੇ ਨੇ ਜੋ ਪ੍ਰਾਈਵੇਟ ਕੰਮ ਕਰਦੇ ਨੇ।
ਤਾਂ ਹੁਣ ਕੰਮਕਾਰ ਬਿਲਕੁਲ ਠੱਪ ਕੀਤਾ ਹੋਇਆ ਬਾਈ ਜੀ?
ਬਿਲਕੁਲ ਬੰਦ ਕੀਤਾ ਹੈ ਜੀ।
ਜੇ ਕੋਈ ਲਾਈਟ ਬੰਦ ਹੋ ਜਾਂਦੀ ਹੈ, ਕੋਈ ਨੁਕਸ ਪੈ ਜਾਂਦਾ, ਤਾਂ ਉਸ ਦੇ ਵਿੱਚ ਤੁਹਾਡਾ ਮੁਲਾਜ਼ਮ ਨਹੀਂ ਆਊ?
ਬੰਦ ਨਹੀਂ ਜਾਏਗਾ, ਕੋਈ ਨਹੀਂ ਜਾਏਗਾ।
ਕੀ ਮੰਗ ਕੀ ਕਰਦੇ ਹੋ ਮੇਨ ਸਰਕਾਰ ਤੋਂ ਤੁਸੀਂ?
ਮੰਗ ਆ ਵੀ ਸਾਨੂੰ ਪੱਕਾ ਕੀਤਾ ਜਾਵੇ ਅਤੇ ਸਾਡੀ ਜਿਹੜੀ ਘੱਟ ਤਨਖਾਹ ਨੇ, ਸਾਨੂੰ ਤਨਖਾਹ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ। ਅਸੀਂ ਇੰਨੇ ਸਮੇਂ ਤੋਂ ਘੱਟ ਤਨਖਾਹ 'ਤੇ ਕੰਮ ਕਰਦੇ ਹਾਂ, ਜਿਸ ਕਾਰਨ ਸਾਡਾ ਘਰ ਦਾ ਜਿਹੜਾ ਚੁੱਲ੍ਹਾ ਬਹੁਤ ਹੀ ਮੁਸ਼ਕਲ ਨਾਲ ਚੱਲਦਾ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕਿੰਨੇ ਸਮੇਂ ਤੋਂ ਬਾਈ ਜੀ ਤੁਸੀਂ ਇਸ ਤਰ੍ਹਾਂ ਹੀ ਕੰਮ ਕਰ ਰਹੇ ਹੋ ਬਿਜਲੀ ਮਹਿਕਮੇ 'ਚ?
ਅਸੀਂ ਕ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ, ਆਊਟਸੋਰਸਿੰਗ ਦੇ ਰਾਹੀਂ, ਠੇਕੇਦਾਰਾਂ ਕੰਪਨੀਆਂ ਦੇ ਰਾਹੀਂ ਕੰਮ ਕਰ ਰਹੇ ਹਾਂ, ਘੱਟ ਮਿਲਦੀਆਂ ਤਨਖਾਹਾਂ।
ਅ, ਜਿਹੜੇ ਅੱਜ ਤੁਸੀਂ ਧਰਨਾ ਲਗਾਇਆ ਹੋਇਆ ਹੈ, ਉਹ ਕਿਸ ਵਜ੍ਹਾ ਕਰਕੇ ਲਗਾਇਆ ਹੋਇਆ ਹੈ?
ਇਹ ਸਾਡਾ ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਸੂਬਾ ਪ੍ਰਧਾਨ ਬਲਿਹਾਰ ਸਿੰਘ ਵੱਲੋਂ ਚੌਵੀ ਤੇ ਪੱਚੀ ਤਰੀਕ ਦੀ ਕੰਮ ਬੰਦ ਦੀ ਕਾਲ ਦਿੱਤੀ ਗਈ ਆ। ਚੌਵੀ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਕੰਮ ਬੰਦ ਕਰਕੇ ਰੋਸ ਰੈਲੀਆਂ, ਧਰਨਾ ਪ੍ਰਦਰਸ਼ਨ ਕੀਤਾ ਜਾਊਗਾ। ਪੱਚੀ ਤਰੀਕ ਨੂੰ ਪਟਿਆਲੇ ਹੈੱਡ ਆਫਿਸ ਧਰਨਾ ਦਿੱਤਾ ਜਾਊਗਾ।
ਅ, ਮੰਗਾਂ ਕਿਹੜੀਆਂ ਨੇ ਜਿਹਦੇ ਕਰਕੇ ਤੁਸੀਂ ਧਰਨਾ ਲਾਇਆ ਹੋਇਆ?
ਮੰਗਾਂ ਸਾਡੀਆਂ ਨੇ ਵੀ ਸਾਨੂੰ ਕਈ ਸਾਲਾਂ ਤੋਂ ਕੱਚੇ ਆਊਟਸੋਰਸਿੰਗ ਦੇ ਰਾਹੀਂ ਅੱਠ ਦਸ ਹਜ਼ਾਰ ਦੀਆਂ ਤਨਖਾਹਾਂ 'ਤੇ ਕੰਮ ਕਰ ਰਹੇ ਹਾਂ। ਸਾਡੀਆਂ ਮੰਗਾਂ ਕਿ ਸਾਨੂੰ ਵਿਭਾਗ ਦੇ ਵਿੱਚ ਪੱਕਾ ਰੈਗੂਲਰ ਕੀਤਾ ਜਾਵੇ, ਠੇਕੇਦਾਰਾਂ ਕੰਪਨੀਆਂ ਤੋਂ ਬਾਹਰ ਕੱਢਿਆ ਜਾਵੇ।
ਫਿਰ ਇਹ ਧਰਨੇ ਦੇ ਵਿੱਚ ਹੁਣ ਕੰਮ ਕਾਰ ਕਿਵੇਂ, ਜਮਾਂ ਹੀ ਬੰਦ ਕੀਤਾ ਹੋਇਆ ਜਾਂ ਕਰ ਰਹੇ ਆ ਮੁਲਾਜ਼ਮ ਤੁਹਾਡੇ ਕਿਵੇਂ?
ਨਹੀਂ, ਜਿਵੇਂ ਜਥੇਬੰਦੀ ਦੀ ਕਾਲ ਆ ਵੀ ਦੋ ਦਿਨ ਕੰਮ ਬੰਦ ਰੱਖਣਾ ਜੀ। ਅੱਜ ਚੌਵੀ ਤਰੀਕ ਨੂੰ ਕੰਮ ਬੰਦ ਰੱਖਣਾ, ਕੱਲ੍ਹ ਨੂੰ ਪੱਚੀ ਤਰੀਕ ਨੂੰ ਪਟਿਆਲੇ ਹੈੱਡ ਆਫਿਸ ਧਰਨਾ, ਉੱਥੇ ਵਿਰੋਧ ਪ੍ਰਦਰਸ਼ਨ ਕਰਨਾ ਜੀ।